ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਕੱਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਸਤਵੰਜਵਾਂ ਜਿਹੜਾ ਵਿਆਹ ਪੁਰਬ Batala ਵਿਖੇ ਬੜੀ ਧੂਮ-ਧਾਮ ਨਾਲ ਅਤੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਆ। ਤਾਂ ਜਿਸ ਤੋਂ ਪਹਿਲਾਂ ਕੱਲ੍ਹ ਹੀ Batala ਦੇ ਵਿੱਚੋਂ ਸ਼ਗਨ ਰੂਪੀ ਜਿਹੜਾ ਆ ਸੰਗਤਾਂ ਸੁਲਤਾਨਪੁਰ ਲੋਧੀ ਪਹੁੰਚੀਆਂ ਨੇ। ਤਾਂ ਉੱਥੇ ਜਿਹੜਾ ਆ ਅੱਜ ਤੜਕਸਾਰ ਯਾਨੀ ਕਿ ਸਵੇਰੇ ਸਾਢੇ ਛੇ ਪੌਣੇ ਸੱਤ ਵਜੇ ਦੇ ਕਰੀਬ ਜਿਹੜੀ ਆ ਉੱਥੋਂ ਬਰਾਤ ਰੂਪੀ ਨਗਰ ਕੀਰਤਨ ਜਿਹੜਾ ਆ ਰਵਾਨਾ ਹੋਇਆ, ਜਿਨ੍ਹਾਂ ਦੇ ਵਿੱਚ ਪੰਜ ਪਿਆਰਿਆਂ ਦੀ ਅਗਵਾਈ ਹੇਠ ਇਹ ਨਗਰ ਕੀਰਤਨ ਜਿਹੜਾ ਆ ਰਵਾਨਾ ਹੋਇਆ, ਜੋ ਕਿ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਜਿਹੜਾ ਆ ਦੇਰ ਰਾਤ ਅੱਜ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ Batala ਪਹੁੰਚੇਗਾ। ਤਾਂ ਜਿਨ੍ਹਾਂ ਦੇ ਵਿੱਚ ਸਿੱਖ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਔਰ ਗੱਤਕਾ ਪਾਰਟੀ ਤੇ ਹੋਰ ਕਈ ਜਿਹੜੇ ਆ ਸਿੱਖ ਸੰਪਰਦਾਵਾਂ ਜਿਹੜੇ ਆ ਮੌਜੂਦ ਹੋਣਗੇ। ਤਾਂ ਜਿਸ ਤਰੀਕੇ ਦੇ ਨਾਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਤਸਵੀਰਾਂ ਸੁਲਤਾਨਪੁਰ ਲੋਧੀ ਦੀਆਂ ਨੇ। ਇਹ ਸੁਲਤਾਨਪੁਰ ਲੋਧੀ ਤੋਂ ਬਰਾਤ ਰੂਪੀ ਜਿਹੜੀ ਹੈ ਨਗਰ ਕੀਰਤਨ ਦੀ ਸ਼ੁਰੂਆਤ ਹੋਈ ਹੈ, ਆਰੰਭਤਾ ਹੋਈ ਹੈ, ਜਿਨ੍ਹਾਂ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਨਮਸਤਕ ਨਤਮਸਤਕ ਹੋ ਰਹੀਆਂ ਨੇ। ਤਾਂ ਆਪਣਾ ਜਿਹੜਾ ਆ ਉੱਥੇ ਹਾਜ਼ਰੀਆਂ ਭਰ ਰਹੀਆਂ ਨੇ, ਤਾਂ ਗੁਰੂ ਦਾ ਆਸ਼ੀਰਵਾਦ ਲੈਂਦੀਆਂ ਨਜ਼ਰ ਆ ਰਹੀਆਂ ਨੇ। ਤਾਂ ਜਿਨ੍ਹਾਂ ਦੇ ਵਿੱਚ ਉੱਥੋਂ ਦੇ ਪ੍ਰਬੰਧਕ ਕਮੇਟੀ, ਐਸਜੀਪੀਸੀ ਦੇ ਮੈਂਬਰ, ਹੋਰ ਜਿਹੜੇ ਆ ਜਥੇਬੰਦੀਆਂ ਉੱਥੇ ਮੌਜੂਦ ਨੇ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੰਜ ਪਿਆਰਿਆਂ ਦੀ ਅਗਵਾਈ ਹੇਠ ਇਹ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਤਾਂ ਅੱਜ ਦੇਰ ਰਾਤ ਜਦੋਂ ਬਟਾਲੇ ਪਹੁੰਚੇਗਾ ਤਾਂ ਬਟਾਲੇ ਦੇ ਵਿੱਚ ਦੇਰ ਰਾਤ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਕਾਫੀ ਵੱਡੀ ਗਿਣਤੀ 'ਚ ਬਟਾਲੇ ਦੇ ਵਿੱਚ ਲੋਕ ਇਸ ਨਗਰ ਕੀਰਤਨ ਦਾ ਇੰਤਜ਼ਾਰ ਕਰਦੇ ਨੇ। ਤਾਂ ਜਿਸ ਤੋਂ ਬਾਅਦ ਜਦੋਂ ਨਗਰ ਕੀਰਤਨ Batala ਵਿਖੇ ਪਹੁੰਚਦਾ ਹੈ ਤਾਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾਂਦਾ, ਸਿੱਖ ਜਥੇਬੰਦੀਆਂ ਦੇ ਵੱਲੋਂ ਸਵਾਗਤ ਕੀਤਾ ਜਾਂਦਾ ਔਰ ਸੰਗਤਾਂ ਨਤਮਸਤਕ ਹੋ ਕੇ ਗੁਰੂ ਦਾ ਆਸ਼ੀਰਵਾਦ ਲੈਂਦੀਆਂ ਨੇ। ਤਾਂ ਕੱਲ੍ਹ ਜਿਹੜਾ ਆ ਸਵੇਰੇ ਗੁਰਦੁਆਰਾ ਕੰਧ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਦੀ ਸ਼ੁਰੂਆਤ ਹੋਏਗੀ, ਨਗਰ ਕੀਰਤਨ ਨਿਕਲਿਆ ਜਾਵੇਗਾ, ਜਿਸ ਨੂੰ ਬਾਬੇ ਨਾਨਕ ਦੇ ਵਿਆਹ ਪੁਰਬ ਦੇ ਰੂਪ ਦੇ ਵਿੱਚ ਮਨਾਇਆ ਜਾਵੇਗਾ। ਤਾਂ ਵੱਡੀ ਗਿਣਤੀ 'ਚ ਕੱਲ੍ਹ ਬਟਾਲੇ ਦੇ ਵਿੱਚ ਬਾਬੇ ਨਾਨਕ ਦਾ ਜਿਹੜਾ ਵਿਆਹ ਪੁਰਬ ਧੂਮਧਾਮ ਨਾਲ ਮਨਾਇਆ ਜਾਏਗਾ, ਜਿਸ ਦੇ ਵਿੱਚ ਗੱਤਕਾ ਪਾਰਟੀ, ਸਿੱਖ ਸੰਪਰਦਾਵਾ, ਹੋਰ ਜਿਹੜੇ ਆ ਬਟਾਲੇ ਦੇ ਵਿੱਚ ਕਹਿ ਸਕਦੇ ਆ ਪੰਗੂੜੇ, ਹੋਰ ਕਈ ਤਰ੍ਹਾਂ ਦੇ ਜਿਹੜੇ ਆ ਲੋਕ ਇੱਥੇ ਸਿੱਖ ਸੰਪਰਦਾਵਾਂ ਮੌਜੂਦ ਹੋਣਗੀਆਂ। ਤਾਂ ਕਾਫੀ ਲੋਕ ਉੱਥੇ ਦੂਰੋਂ ਦੂਰੋਂ ਆ ਕੇ ਬਟਾਲੇ ਦੇ ਵਿੱਚ ਨਤਮਸਤਕ ਹੁੰਦੀਆਂ ਨੇ। ਤਾਂ ਦੱਸਿਆ ਜਾਂਦਾ ਤਾਂ ਇਸ ਵਿਆਹ ਪੁਰਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਸੀਂ ਘਰ ਦੇ ਵਿੱਚ ਆਮ ਵਿਆਹ ਕਰਦੇ ਹਾਂ, ਆਪਣੇ ਕਿਸੇ ਪਰਿਵਾਰਕ ਮੈਂਬਰ ਦਾ ਵਿਆਹ ਕਰਦੇ ਹਾਂ, ਤਾਂ ਉਸੇ ਤਰੀਕੇ ਦੇ ਨਾਲ ਜਿਹੜਾ ਆ ਬਾਬੇ ਨਾਨਕ ਦਾ ਵਿਆਹ ਪੁਰਬ ਜਿਹੜਾ ਮਨਾਇਆ ਜਾਂਦਾ ਹੈ। ਤਾਂ ਜਿਸ ਤੋਂ ਪਹਿਲਾਂ ਗੁਰਦੁਆਰਾ ਡੇਰਾ ਸਾਹਿਬ ਅਤੇ ਕੰਧ ਸਾਹਿਬ ਦੀ ਗੱਲ ਕੀਤੀ ਜਾਵੇ, ਇੱਥੇ ਹਰ ਤਰ੍ਹਾਂ ਦੇ ਜਿਹੜੇ ਪਕਵਾਨ ਬਣਾਏ ਜਾਂਦੇ ਨੇ। ਜਲੇਬੀਆਂ ਦੀ ਗੱਲ ਕੀਤੀ ਜਾਵੇ, ਸ਼ੱਕਰ ਭਾਰਿਆਂ ਦੀ ਗੱਲ ਕੀਤੀ ਜਾਵੇ ਔਰ ਹਰ ਤਰ੍ਹਾਂ ਦਾ ਜਿਹੜਾ ਪ੍ਰਸ਼ਾਦ ਇੱਥੇ ਬਣਾਇਆ ਜਾਂਦਾ, ਤਾਂ ਜੋ ਕਿ ਕੱਲ੍ਹ ਜਦੋਂ ਸੰਗਤਾਂ ਬਟਾਲੇ ਵਿਖੇ ਪਹੁੰਚਦੇ ਨੇ ਤਾਂ ਉਹਨਾਂ ਦੇ ਵਿੱਚ ਜਿਹੜਾ ਆ ਵਰਤਾਇਆ ਜਾਂਦਾ। ਤਾਂ ਹੁਣ ਜਿਹੜੀ ਆ ਸ਼ੁਰੂਆਤ ਹੋਈ ਆ ਸੁਲਤਾਨਪੁਰ ਲੋਧੀ ਤੋਂ ਬਰਾਤ ਰੂਪੀ ਨਗਰ ਕੀਰਤਨ ਦੀ। ਤਾਂ ਇਸ ਦੇ ਵਿੱਚ ਜਿਹੜੀ ਆ ਸਾਡੇ ਪੱਤਰਕਾਰ ਨੇ ਇਹ ਨਗਰ ਕੀਰਤਨ ਜਿਹੜਾ ਆ ਉੱਥੇ ਮੌਜੂਦ ਹੈ ਪੱਤਰਕਾਰ, ਤਾਂ ਲੋਕਾਂ ਨਾਲ ਗੱਲਬਾਤ ਕੀਤੀ ਹੈ। ਤਾਂ ਐਸਜੀਪੀਸੀ ਦੇ ਮੈਂਬਰ ਜਿਹੜੇ ਆ ਸੁਲਤਾਨਪੁਰ ਲੋਧੀ ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ, ਕਿਸ ਤਰੀਕੇ ਦੇ ਨਾਲ ਇਹ ਨਗਰ ਕੀਰਤਨ ਦੀ ਜਿਹੜੀ ਹੈ ਸ਼ੁਰੂਆਤ ਹੋਈ ਹੈ, ਇਸ ਦੀ ਅਹਿਮੀਅਤ ਕੀ ਆ ਔਰ ਕਿਹੜੇ ਕਿਹੜੇ ਪੜਾਅ ਤੇ ਇਹ ਜਾਵੇਗੀ, ਤਾਂ ਸਮਾਪਤੀ ਕਿਸ ਜਗ੍ਹਾ ਤੇ ਹੋਵੇਗੀ, ਇਸ ਦੀ ਪੂਰੀ ਜਾਣਕਾਰੀ ਜਿਹੜੀ ਹੈ ਸਾਡੇ ਪੱਤਰਕਾਰ ਨੇ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਕੋਲੋਂ ਲਿੱਤੀ ਹੈ। ਇੱਕ ਵਾਰ ਸੁਣ ਲੈਂਦੇ ਆ ਕੀ ਹੈ ਇਸ ਨਗਰ ਕੀਰਤਨ ਦਾ ਮਹੱਤਵ।
ਸੁਲਤਾਨਪੁਰ ਲੋਧੀ ਤੋਂ ਇਹ ਨਗਰ ਕੀਰਤਨ ਜੋ ਕਿ Batala ਲਈ ਰਵਾਨਾ ਹੋਇਆ ਹੈ, ਇਹ ਨਗਰ ਕੀਰਤਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਖੁਸ਼ੀ ਵਿੱਚ ਮਨਾਇਆ ਜਾ ਰਿਹਾ ਹੈ। ਇਹ ਬਰਾਤ ਰੂਪੀ ਨਗਰ ਕੀਰਤਨ ਜੋ ਕਿ ਤੁਸੀਂ ਤਸਵੀਰਾਂ ਆਪਣੀ ਸਕਰੀਨ ਤੇ ਦੇਖ ਪਾ ਰਹੇ ਹੋ, ਇਹ ਨਗਰ ਕੀਰਤਨ ਰੂਪੀ ਬਰਾਤ ਜੋ ਕਿ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਚੱਲ ਕੇ Batala ਪੁੱਜੇਗੀ। ਇੱਥੇ ਜਾਣਕਾਰੀ ਲੈਣ ਦੀ ਵੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਇਹ ਬਰਾਤ ਰੂਪੀ ਨਗਰ ਕੀਰਤਨ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਕਿੱਥੇ ਪਹੁੰਚੇਗਾ ਔਰ ਕਿੰਨਵਾਂ ਵਿਆਹ ਪੁਰਬ ਹੈ?
ਇਹ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਵਿਆਹ ਪੁਰਬ ਹੈ, ਹਰ ਸਾਲ ਦੀ ਤਰ੍ਹਾਂ ਸੁਲਤਾਨਪੁਰ ਲੋਧੀ ਦੀ ਪਾਵਨ ਪਵਿੱਤਰ ਧਰਤੀ ਤੋਂ ਹੁੰਦਾ ਹੋਇਆ ਰਸਤਿਆਂ ਦੇ ਵਿੱਚ ਜਾਂਦਿਆਂ ਗੁਰਦੁਆਰਾ ਸਤਿ ਕਰਤਾਰੀਆ ਸਾਹਿਬ Batala ਵਿਖੇ ਜਾ ਕੇ ਜਿਹੜਾ ਇਹ ਸਮਾਪਤ ਹੁੰਦਾ ਔਰ ਰਸਤੇ ਦੇ ਵਿੱਚ ਸੰਗਤਾਂ ਵੱਲੋਂ ਜਿਹੜੇ ਆ ਲੰਗਰ ਲਗਾਏ ਜਾਂਦੇ ਹਨ, ਮਹਾਰਾਜ ਦਾ ਸਵਾਗਤ ਕੀਤਾ ਜਾਂਦਾ ਹੈ ਅਤੇ ਬੜੀ ਸ਼ਰਧਾ ਦੇ ਨਾਲ। ਇਸ ਵਕਤ ਜਿਹੜਾ ਪੰਜਾਬ ਉਹ ਹੜ੍ਹਾਂ ਦੀ ਮਾਰ ਹੇਠ ਹੈ, ਪਰ ਫਿਰ ਵੀ ਜਿਹੜਾ ਸੰਗਤ ਦਾ ਉਤਸ਼ਾਹ ਹੈ ਉਹ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ ਔਰ ਠਾਠਾਂ ਮਾਰਦਾ ਜਿਹੜਾ ਸੰਗਤ ਦਾ ਹੜ੍ਹ ਹੈ ਉਹ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੈ ਔਰ ਸਾਰਿਆਂ ਨੂੰ ਮੇਰੇ ਵੱਲੋਂ ਜਿਹੜੀਆਂ ਉਹ ਨਗਰ ਕੀਰਤਨ ਦੀਆਂ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ।
ਜਿੱਦਾਂ ਕਿ ਤੁਸੀਂ ਸੁਣਿਆ ਕਿ ਬਰਾਤ ਰੂਪੀ ਨਗਰ ਕੀਰਤਨ ਜੋ ਕਿ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਚੱਲ ਕੇ Batala ਪਹੁੰਚੇਗਾ। ਗੱਲਬਾਤ ਕਰ ਲੈਂਦੇ ਆ, ਇੱਥੇ ਸਾਡੇ ਨਾਲ ਐਸਜੀਪੀਸੀ ਦੇ ਮੈਂਬਰ ਸਾਹਿਬਾਨ ਵੀ ਮੌਜੂਦ ਨੇ, ਜਰਨੈਲ ਸਿੰਘ ਜੀ।
ਮੌਕਾ ਦੇਣਾ ਮੇਰੇ ਯਾਰ।
ਜਰਨੈਲ ਸਿੰਘ ਜੀ, ਇਹ ਜਿਹੜੀ ਬਰਾਤ ਰੂਪੀ ਨਗਰ ਕੀਰਤਨ ਹੈ ਸੁਲਤਾਨਪੁਰ ਲੋਧੀ ਤੋਂ ਚੱਲ ਕੇ Batala ਕਦੋਂ ਪਹੁੰਚੇਗਾ, ਕੀ ਕੀ ਇੱਥੇ ਪੜਾਅ ਰਹਿਣਗੇ, ਕਿੱਥੇ ਕਿੱਥੇ ਰੁਕੇਗਾ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਦਾ ਇਹ ਪਵਿੱਤਰ ਦਿਹਾੜਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜਗਤ ਗੁਰੂ ਦੇ ਵਿਆਹ ਪੁਰਬ ਨੂੰ ਸਮਰਪਿਤ ਬਰਾਤ ਰੂਪੀ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਆਰੰਭ ਹੋਇਆ ਔਰ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਇਹ ਸ਼ਾਮ ਨੂੰ ਉਹ ਆਪਣੇ ਬਟਾਲੇ ਦੀ ਧਰਤੀ ਤੇ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਵਾਸਤੇ ਪਹੁੰਚ ਜਾਵੇਗਾ ਔਰ ਕੱਲ੍ਹ ਨੂੰ ਰਹਿੰਦੀਆਂ ਰਸਮਾਂ ਕੱਲ੍ਹ ਨੂੰ ਹੋਣਗੀਆਂ।
ਅੱਜ Batala ਔਰ ਬਾਬੇ ਬਕਾਲਾ ਬਿਆਸ ਹੁੰਦਾ ਹੋਇਆ ਜਥਾ ਇਹ ਸਾਰਾ ਦਿਹਾੜੀ ਚੱਲੇਗਾ ਔਰ ਇਸ ਵਿਆਹ ਦੀਆਂ ਸਾਰੇ ਇਲਾਕੇ ਨੂੰ, ਪੰਜਾਬ ਭਰ ਦੇ ਦੇਸ਼ ਵਿਦੇਸ਼ ਵਾਸੀਆਂ ਸੰਗਤਾਂ ਨੂੰ ਬੜਾ ਚਾਅ ਹੈ ਔਰ ਬੜੀ ਕਿਰਪਾ ਹੈ ਗੁਰੂ ਨਾਨਕ ਪਾਤਸ਼ਾਹ ਦੀ। ਗੁਰੂ ਨਾਨਕ ਪਾਤਸ਼ਾਹ ਇੱਥੇ ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਇੱਥੇ ਅਕਾਲ ਪੁਰਖ ਨਾਲ ਲੀਨ ਹੋਏ ਔਰ ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਨੇ ਇੱਥੋਂ ਵਿਆਹ ਪੁਰਬ ਬਣਾਇਆ, ਗ੍ਰਹਿਸਤੀ ਜੀਵਨ ਆਰੰਭ ਕੀਤਾ ਔਰ ਹਰ ਮਨੁੱਖ ਨੂੰ ਇਹ ਸੱਦਾ ਦਿੱਤਾ ਕਿ ਅਸਲੀ ਜੀਵਨ ਗ੍ਰਹਿਸਤੀ ਜੀਵਨ ਹੈ ਔਰ ਇਹ ਇਹ ਧਰਮ ਤੇ ਕਿਰਤ ਦੀ ਲੜਾਈ ਹੈ। ਉਹਨਾਂ ਕਿਹਾ ਨਾਮ ਜਪੋ, ਵੰਡ ਛਕੋ ਦਾ ਉਪਦੇਸ਼ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ ਔਰ ਇੱਥੇ ਸੁਲਤਾਨਪੁਰ ਦੀ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ਿਸ਼ ਕਰਕੇ ਗੁਰਬਾਣੀ ਦਿੱਤੀ ਔਰ ਮੂਲ ਮੰਤਰ ਦਾ ਪਾਠ ਇੱਥੇ ਉਚਾਰਨ ਕੀਤਾ। ਇੱਥੇ ਗੁਰੂ ਨਾਨਕ ਪਾਤਸ਼ਾਹ ਨੇ ਨੌਕਰੀ ਕੀਤੀ, ਕਿਰਤ ਕਰਨੀ ਦੱਸੀ, ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਉਪਦੇਸ਼ ਦਿੱਤਾ।
ਜਿੱਦਾਂ ਕਿ ਤੁਸੀਂ ਸੁਣਿਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਉਪਦੇਸ਼ ਵੀ ਇੱਥੋਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤਾ। ਇਹ ਸਨ ਸਾਡੇ ਨਾਲ ਜਰਨੈਲ ਸਿੰਘ ਡੋਗਰਾਵਾਲ, ਐਸਜੀਪੀਸੀ ਮੈਂਬਰ ਨੇ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ। ਇਹ ਤਸਵੀਰਾਂ ਤੁਹਾਨੂੰ ਫੇਰ ਦਿਖਾ ਦਿੰਦੇ ਆ। ਇਹ ਬਰਾਤ ਰੂਪੀ ਨਗਰ ਕੀਰਤਨ ਜੋ ਕਿ ਸੁਲਤਾਨਪੁਰ ਲੋਧੀ ਤੋਂ ਚੱਲ ਕੇ Batala ਦੀ ਧਰਤੀ ਤੇ ਪਹੁੰਚੇਗਾ ਔਰ ਇਹ ਬਰਾਤ ਰੂਪੀ ਸੰਗਤ ਨਗਰ ਕੀਰਤਨ ਦੇ ਰੂਪ ਦੇ ਵਿੱਚ ਸੁਲਤਾਨਪੁਰ ਲੋਧੀ ਤੋਂ ਚੱਲ ਕੇ Batala ਪਹੁੰਚੇਗੀ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਤੇ ਅੱਜ ਗੁਰੂ ਨਾਨਕ ਦੇਵ ਮਹਾਰਾਜ ਦੀ ਪਵਿੱਤਰ ਧਰਤੀ, ਜਿੱਥੋਂ ਅੱਜ Batala ਵਾਸਤੇ ਬਰਾਤ ਰੂਪੀ ਨਗਰ ਕੀਰਤਨ ਦੀ ਰਵਾਨਗੀ ਹੋ ਚੁੱਕੀ ਹੈ। ਪੂਰੇ ਵਰਲਡ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਜਿਹੜੇ ਕਿ ਹਰ ਧਰਮ ਦੇ ਲੋਕ ਗੁਰੂ ਨਾਨਕ ਦੇਵ ਮਹਾਰਾਜ ਨੂੰ ਆਪਣਾ ਗੁਰੂ, ਆਪਣਾ ਪੀਰ ਮੰਨਦੇ ਨੇ, ਉਹਨਾਂ ਨੂੰ ਲੱਖ ਲੱਖ ਵਧਾਈ। ਅੱਜ ਤੋਂ ਦੋ ਦਿਨ ਬਾਅਦ ਸੋਮਵਾਰ ਇੱਕ ਤਰੀਕ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ, ਜਿਹੜਾ ਕਿ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ, ਗੁਰੂ ਨਾਨਕ ਸਾਹਿਬ ਦਾ ਜਿਹੜਾ ਘਰ ਸੀ, ਜਿੱਥੇ ਉਹਨਾਂ ਦਾ ਜਨਮ ਹੋਇਆ, ਗੁਰਦੁਆਰਾ ਗੁਰੂ ਕਾ ਬਾਗ ਸਾਹਿਬ, ਇੱਕ ਸਤੰਬਰ ਨੂੰ ਪੂਰੇ ਵਰਲਡ ਚੋਂ, ਇੰਡੀਆ ਚੋਂ ਸੰਗਤਾਂ ਉੱਥੇ ਉਹ ਦਿਹਾੜਾ ਮਨਾਉਣ ਲਈ ਆ ਰਹੀਆਂ। ਅੱਜ ਐਡਾ ਵੱਡਾ ਇਕੱਠ, ਜੋ ਸੰਗਤਾਂ 'ਚ ਉਤਸ਼ਾਹ, ਹਜੇ ਕਿ ਕੁਦਰਤ ਦੇ ਅੱਗੇ ਜ਼ੋਰ ਨਹੀਂ, ਇਲਾਕਾ ਬਹੁਤ ਸਾਰਾ ਪਾਣੀ ਦੀ ਮਾਰ ਥੱਲੇ ਆ, ਹੜ੍ਹ ਆਇਆ ਹੋਇਆ, ਲੇਕਿਨ ਉਹਨਾਂ ਚੀਜ਼ਾਂ ਨੂੰ ਪਿੱਛੇ ਹਟ ਕੇ ਸੰਗਤਾਂ ਨੇ ਆਪਣੇ ਗੁਰੂ ਨੂੰ ਨਗਰ ਕੀਰਤਨ ਰੂਪ 'ਚ ਉਹਦੀ ਬਰਾਤ ਤੋਰਨ ਲਈ ਸੰਗਤਾਂ ਪੂਰੇ ਇਲਾਕੇ 'ਚੋਂ, ਦੇਸ਼ ਵਿਦੇਸ਼ ਤੋਂ ਇਸ ਪਵਿੱਤਰ ਧਰਤੀ ਸੁਲਤਾਨਪੁਰ ਲੋਧੀ ਆਈਆਂ ਨੇ। ਮੈਂ ਸਾਰੀਆਂ ਸੰਗਤਾਂ ਦਾ ਇੱਥੇ ਸੁਲਤਾਨਪੁਰ ਲੋਧੀ ਧਰਤੀ ਆਉਣ ਤੇ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।